ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਤੇ ਕਲਗੀਧਰ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਲਾਡਲੇ ਆ ਬਾਬਾ ਦੀਪ ਸਿੰਘ ਜੀ। ਇਸੇ ਕਰਕੇ ਬਾਬਾ ਦੀਪ ਸਿੰਘ ਜੀ ਅੱਗੇ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ, ਕਿਉਂਕਿ ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ 'ਚ ਦਰਜ ਹੈ ਕਿ ਪੂਰਨ ਬ੍ਰਹਮ ਗਿਆਨੀ ਹੀ ਤੁਹਾਡਾ ਮੇਲ ਕਰਾ ਸਕਦਾ ਪ੍ਰਮਾਤਮਾ ਦੇ ਨਾਲ। ਤੇ ਬਾਬਾ ਦੀਪ ਸਿੰਘ ਜੀ ਪੂਰਨ ਬ੍ਰਹਮ ਗਿਆਨੀ ਹੈ, ਜਿਨ੍ਹਾਂ 'ਚ ਭਗਤੀ ਵੀ ਪੂਰੀ ਹੈ, ਸ਼ਕਤੀ ਵੀ ਪੂਰੀ ਹੈ, ਦਇਆ ਵੀ ਹੈ, ਪਿਆਰ ਵੀ ਹੈ ਤੇ ਸੇਵਾ ਵੀ ਹੈ। ਬਾਬਾ ਦੀਪ ਸਿੰਘ ਦੇ ਦਰਬਾਰ 'ਚ ਕੀਤੀ ਅਰਦਾਸ ਸਿੱਧੀ ਰੱਬ ਦੇ ਦਰਬਾਰ 'ਚ ਜਾਂਦੀ ਹੈ। ਇਸ ਲਈ ਬਾਬਾ ਜੀ ਕੋਲ ਜੋ ਮੰਗੋਗੇ ਤੁਹਾਨੂੰ ਉਹ ਹੀ ਮਿਲ ਜੇਗਾ। ਬਾਬਾ ਜੀ ਤੋਂ ਮੌਤ ਵੀ ਡਰਦੀ ਹੈ, ਕਾਲ ਵੀ ਡਰਦਾ ਤੇ ਸਾਰੇ ਦੁੱਖ ਦਰਦ ਬਾਬਾ ਜੀ ਕੋਲੋਂ ਡਰਦੇ ਹੈ। ਇਸ ਲਈ ਬਾਬਾ ਜੀ ਨੂੰ ਜਿਹੜਾ ਯਾਦ ਕਰਦਾ ਉਹਦੀ ਜ਼ਿੰਦਗੀ 'ਚ ਦੁੱਖ, ਰੋਗ, ਕਸ਼ਟ, ਦਲਿੱਦਰ ਕੁਛ ਵੀ ਨਹੀਂ ਰਹਿੰਦਾ। ਉਹਦੀ ਜ਼ਿੰਦਗੀ 'ਚ ਸਿਰਫ ਖੁਸ਼ੀਆਂ ਦਾ ਹੀ ਨਿਵਾਸ ਹੁੰਦਾ। ਤੇ ਬਾਬਾ ਜੀ ਪਿਆਰ ਵੀ ਇੰਨਾ ਜ਼ਿਆਦਾ ਕਰਦੇ ਕਿ ਉਸ ਪਿਆਰ ਦਾ ਕੋਈ ਮੇਲ ਨਹੀਂ ਹੈਗਾ ਇੱਥੇ। ਬਾਬਾ ਜੀ ਆਪਣੇ ਭਗਤਾਂ ਦੀ ਰਾਖੀ ਕਰਦੇ, ਬਾਬਾ ਜੀ ਬਹੁਤ ਜ਼ਿਆਦਾ ਪਿਆਰ ਕਰਦੇ ਆ। ਜੇ ਤੁਸੀਂ ਉਹਨਾਂ ਦੇ ਦਰਬਾਰ 'ਚ ਜਾ ਕੇ ਇੱਕ ਅੱਥਰੂ ਵੀ ਵਹਾਓਗੇ ਨਾ, ਤੇ ਬਾਬਾ ਜੀ ਖੁਸ਼ੀਆਂ ਦੇ ਸਮੁੰਦਰ ਲਿਖ ਦੇਣਗੇ ਤੁਹਾਡੀ ਜ਼ਿੰਦਗੀ 'ਚ, ਕਿਉਂਕਿ ਉਹ ਆਪਣੇ ਭਗਤ ਨੂੰ ਦੁਖੀ ਨਹੀਂ ਦੇਖ ਸਕਦੇ ਕਦੇ। ਇਸ ਲਈ ਚੁਪਹਿਰੇ ਦੀਆਂ ਹਾਜ਼ਰੀਆਂ ਭਰੋ, ਬਾਬਾ ਦੀਪ ਸਿੰਘ ਦੇ ਦਰਬਾਰ 'ਚ ਬਹਿ ਕੇ ਪਰਮਾਤਮਾ ਨਾਲ ਸਿੱਧੀਆਂ ਗੱਲਾਂ ਹੁੰਦੀਆਂ। ਤੁਹਾਡੇ ਦਿਲ ਦੇ ਜਿਹੜੇ ਦੁੱਖ ਹੈ, ਤੁਹਾਡੇ ਦਿਲ ਦੀਆਂ ਜਿਹੜੀਆਂ ਦਰਦ ਵਾਲੀਆਂ ਕਹਾਣੀਆਂ, ਉਹ ਦੁਨੀਆ ਨੂੰ ਨਾ ਸੁਣਾਓ, ਆਪਣੇ ਸਿੱਧੇ ਪਰਮਾਤਮਾ ਨੂੰ ਸੁਣਾਓ। ਮਾਲਕ ਦੇ ਅੱਗੇ ਜਾ ਕੇ ਰੋ ਲਓ, ਮਾਲਕ ਦੇ ਅੱਗੇ ਜਾ ਕੇ ਜੋ ਮਰਜ਼ੀ ਕਰ ਸਕਦੇ ਹੋ, ਕਿਉਂਕਿ ਉਹਨੇ ਤੁਹਾਨੂੰ ਸਾਂਭ ਲੈਣਾ। ਤੁਸੀਂ ਟੁੱਟੇ ਹੋਏ ਜਾਓਗੇ ਤੇ ਉਹ ਜੋੜ ਕੇ ਭੇਜੇਗਾ ਤੁਹਾਨੂੰ। ਉਹ ਤੁਹਾਡੇ ਪਿੱਠ ਤੇ ਐਸਾ ਸਹਾਰਾ ਦੇ ਕੇ ਭੇਜੇਗਾ ਕਿ ਤੁਸੀਂ ਕਦੀ ਡਰੋਗੇ ਨਹੀਂ। ਫਿਰ ਬੜੀਆਂ ਭਿੱਜੀਆਂ ਹੋਈਆਂ ਅੱਖਾਂ ਬਾਬਾ ਜੀ ਦੇ ਦਰਬਾਰ 'ਚ ਆਉਂਦੀਆਂ ਤੇ ਉਹਨਾਂ ਕੋਲ ਪੁੱਛੀਦਾ ਕਿ ਜ਼ਿੰਦਗੀ 'ਚ ਕੀ ਮੁਸ਼ਕਲ ਹੈ, ਤਾਂ ਉਹ ਤਾਂ ਇਹੋ ਹੀ ਕਹਿੰਦੇ ਕਿ ਸਾਰੀ ਜ਼ਿੰਦਗੀ ਮੁਸ਼ਕਲਾਂ ਨਾਲ ਭਰੀ ਪਈ ਹੈ, ਜ਼ਿੰਦਗੀ ਜੀਣ ਦਾ ਮਨ ਤੱਕ ਨਹੀਂ ਕਰਦਾ ਹੁਣ। ਪਰ ਜੇ ਉਹ ਅੱਜ ਜ਼ਿੰਦਗੀ ਜੀ ਰਹੇ ਆ ਤੇ ਉਹਦਾ ਇੱਕੋ ਹੀ ਕਾਰਨ ਹੈ, ਬਾਬਾ ਦੀਪ ਸਿੰਘ ਜੀ। ਬਾਬਾ ਜੀ ਨੇ ਸਾਂਭ ਲਿਆ ਹੈ ਜੇ ਸਾਰਿਆਂ ਨੂੰ। ਜਿਹੜੇ ਕਹਿੰਦੇ ਨਾ ਕਿ ਆਪਾਂ ਮਰ ਜਾਣਾ, ਆਪਾਂ ਆਪਣੇ ਆਪ ਨੂੰ ਕੁਛ ਕਰ ਲੈਣਾ, ਇੰਨੇ ਦੁੱਖ ਚੋਂ ਆਪਾਂ ਨਿਕਲਣਾ ਕਿਸੇ ਤਰ੍ਹਾਂ, ਉਹਨਾਂ ਦਾ ਇੱਕੋ ਹੀ ਇਲਾਜ ਹੈ ਕਿ ਬਾਬਾ ਜੀ ਦੇ ਦਰਬਾਰ 'ਤੇ ਜਾ ਕੇ ਸੱਚੇ ਦਿਲੋਂ ਅਰਦਾਸ ਕਰ ਦਿਓ ਕਿ ਬਾਬਾ ਜੀ ਮੇਰੇ ਹੱਥ ਖੜੇ ਆ, ਮੈਂ ਕੁਛ ਨਹੀਂ ਕਰ ਸਕਦਾ ਅੱਗੇ ਹੁਣ। ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਮੌਤ ਦੇ ਮੂੰਹ ਤੋਂ ਬਚਾ ਕੇ ਲੈ ਆਉਂਦੇ ਆ। ਕੋਈ ਐਸੀ ਬਿਮਾਰੀ ਨਹੀਂ, ਕੋਈ ਐਸੇ ਹਾਲਾਤ ਨਹੀਂ, ਕੋਈ ਐਸੇ ਦੁੱਖ ਨਹੀਂ ਜ਼ਿੰਦਗੀ 'ਚ ਵੱਡੇ ਹੈਗੇ ਜਿਹੜੇ ਬਾਬਾ ਦੀਪ ਸਿੰਘ ਜੀ ਦੂਰ ਨਾ ਕਰ ਸਕਣ। ਜਿਹੜਾ ਸੱਚੇ ਦਿਲ ਨਾਲ ਬਾਬਾ ਜੀ ਦੇ ਅੱਗੇ ਜਾ ਕੇ ਖੜ ਜਾਂਦਾ ਨਾ, ਤੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਰੱਖ ਦਿੰਦਾ।
ਕਿ ਬਾਬਾ ਜੀ ਮੈਂ ਕਿਸੇ ਤੋਂ ਉਮੀਦ ਨਹੀਂ ਰੱਖੀ ਹੋਈ, ਜੋ ਕਰਨਾ ਤੁਸੀਂ ਉਹ ਕਰਨਾ, ਤੁਸੀਂ ਉਹ ਮੇਰਾ ਤੁਸੀਂ ਉਹ ਮੇਰਾ ਬੇੜਾ ਪਾਰ ਲਾਣਾ, ਮੇਰਾ ਬੇੜਾ ਫਸ ਚੁੱਕਾ ਜੇ, ਮੈਨੂੰ ਤੇ ਲੋਕਾਂ ਨੇ ਘੇਰਿਆ ਆ, ਮੈਂ ਕਿਸੇ ਦੇ ਅੱਗੇ ਨਹੀਂ ਝੁਕ ਸਕਦਾ ਬਾਬਾ ਜੀ, ਤੁਸੀਂ ਬਚਾ ਲਓ, ਮੇਰੀ ਲਾਜ ਰੱਖ ਲਓ, ਦੁਨੀਆ ਸੁੱਟਣ ਨੂੰ ਫਿਰਦੀ ਵੀ ਆ। ਤੇ ਯਾਦ ਰੱਖਣਾ ਬਾਬਾ ਦੀਪ ਸਿੰਘ ਜੀ ਲਾਜ ਰੱਖਣ ਤੇ ਆ ਜਾਣਾ, ਸਾਰੀ ਦੁਨੀਆ ਤੁਹਾਡੇ ਵਿਰੁੱਧ ਹੋਈ ਹੋਵੇ, ਸਾਰੀ ਦੁਨੀਆ ਭਾਵੇਂ ਤੁਹਾਡਾ ਮਾੜਾ ਕਰਨਾ ਚਾਹੁੰਦੀ ਹੋਵੇ, ਪਰ ਬਾਬਾ ਜੀ ਨੇ ਕੁਛ ਵੀ ਗਲਤ ਨਹੀਂ ਹੋਣ ਦੇਣਾ, ਬਾਬਾ ਜੀ ਆਪ ਲਾਜ ਰੱਖਣਗੇ ਤੁਹਾਡੀ। ਇਸ ਲਈ ਵਿਸ਼ਵਾਸ ਰੱਖੋ ਬਾਬਾ ਦੀਪ ਸਿੰਘ ਤੇ ਪੂਰਾ, ਤੁਹਾਡੀ ਜ਼ਿੰਦਗੀ 'ਚ ਬਹੁਤ ਕੁਛ ਵਧੀਆ ਹੋਣਾ। ਐਵੇਂ ਹਿੰਮਤ ਨਾ ਹਾਰੋ, ਬਾਬਾ ਜੀ ਨੇ ਬਾਂਹ ਫੜੀ ਹੋਈ ਤੁਹਾਡੀ, ਉਹ ਬਾਂਹ ਫੜ ਕੇ ਲੈ ਕੇ ਜਾਂਦੇ ਆਪਣੇ ਦਰਬਾਰ 'ਚ ਆਪਣੇ ਭਗਤ ਨੂੰ। ਤੇ ਜੇ ਕੋਈ ਤੁਹਾਡੀ ਨਿੰਦਿਆ ਕਰਦਾ, ਗਲਤ ਕਰਦਾ ਤੁਹਾਡੇ ਨਾਲ, ਪਰਵਾਹ ਨਾ ਕਰੋ ਕਦੇ ਵੀ, ਤੁਸੀਂ ਜਵਾਬ ਦੇਣੇ ਨਹੀਂ ਕਿਸੇ ਨੂੰ, ਤੁਹਾਡੇ ਜਵਾਬ ਬਾਬਾ ਜੀ ਨੇ ਦੇਣੇ ਆ। ਬਾਬਾ ਦੀਪ ਸਿੰਘ ਜੀ ਚਾਹਣ ਤੇ ਕੁਛ ਵੀ ਹੋ ਸਕਦਾ ਜੇ। ਮੈਂ ਇਸੇ ਦਰਬਾਰ ਤੋਂ ਭਿਖਾਰੀਆਂ ਨੂੰ ਰਾਜੇ ਬਣਦੇ ਵੇਖਿਆ, ਜਿਨ੍ਹਾਂ ਦੇ ਘਰ 'ਚ ਰੋਟੀ ਦਾ ਦਾਣਾ ਤੱਕ ਨਹੀਂ ਹੁੰਦਾ ਸੀ, ਬਾਬਾ ਜੀ ਨੇ ਉਹਨਾਂ ਦੇ ਘਰ ਐਸੇ ਭੰਡਾਰੇ ਲਾਤੇ ਆ ਕਿ ਉਹ ਅੱਜ ਲੱਖਾਂ ਨੂੰ ਖਵਾਉਣ ਜੋਗੇ ਬਣ ਚੁੱਕੇ ਆ। ਇਸ ਲਈ ਭਰੋ ਸੋ ਪੂਰਾ ਭਰੋਸਾ ਰੱਖ ਕੇ ਆਓ ਬਾਬਾ ਜੀ ਦੇ ਦਰਬਾਰ ਤੇ, ਤੇ ਬਾਬਾ ਜੀ ਨੇ ਦੇਖਣਾ ਤੁਹਾਡੀਆਂ ਝੋਲੀਆਂ ਕਿੰਨੀਆਂ ਭਰ ਦੇਣੀਆਂ। ਹਰ ਪਾਸਿਓਂ ਖੁਸ਼ੀਆਂ ਦੀਆਂ ਬਰਸਾਤਾਂ ਹੋਣਗੀਆਂ ਜ਼ਿੰਦਗੀ 'ਚ। ਜਿੰਨਾ ਰੋਣਾ ਸੀ ਰੋ ਲਿਆ, ਜਿੰਨੇ ਦੁੱਖ ਵੇਖਣੇ ਸੀ ਦੇਖ ਲਏ। ਹੁਣ ਬਾਬਾ ਜੀ ਦਾ ਸਾਥ ਜਦੋਂ ਪਾ ਜਾਓਗੇ ਨਾ, ਤੇ ਜ਼ਿੰਦਗੀ 'ਚ ਸੁੱਖ ਹੀ ਸੁੱਖ ਹੋਣਗੇ ਹਰ ਪਾਸੇ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਆਓ ਅਰਦਾਸ ਕਰੀਏ ਬਾਬਾ ਜੀ ਅੱਗੇ ਕਿ ਬਾਬਾ ਜੀ ਸਾਰਿਆਂ ਦੀ ਜ਼ਿੰਦਗੀ 'ਚ ਸੁੱਖ ਹੀ ਲੈ ਕੇ ਆਣਾ, ਕੋਈ ਵੀ ਇਨਸਾਨ ਦੁਖੀ ਨਾ ਰਵੇ। ਸਰਬੱਤ ਦਾ ਸਰਬੱਤ ਦਾ ਭਲਾ ਮੰਗੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਿ ਸਾਰੇ ਖੁਸ਼ ਰਹਿਣ, ਸਾਰੇ ਆਪਣੇ ਆਪਣੇ ਘਰਾਂ 'ਚ ਸੁਖੀ ਵਸਦੇ ਰਹਿਣ, ਕਿਸੇ ਨਾਲ ਵੀ ਮਾੜਾ ਕਿਉਂ ਹੋਵੇ। ਸਾਰੇ ਆਪਣੇ ਆਪਣੇ ਪਰਿਵਾਰ 'ਚ ਖੁਸ਼ ਰਹਿਣ, ਆਪਣੇ ਮਾਂ ਪਿਓ ਦੇ ਨਾਲ ਰਹਿਣ, ਤੇ ਸਾਰਿਆਂ ਦੀ ਜ਼ਿੰਦਗੀ 'ਚ ਜੀਣ ਦਾ ਵਧੀਆ ਕਾਰਨ ਹੋਵੇ, ਤੇ ਹਰੇਕ ਦੀ ਜ਼ਿੰਦਗੀ 'ਚ ਰਾਹਤ ਵਾਲੀ ਠੰਡ ਪਹੁੰਚੇ, ਪਰਮਾਤਮਾ ਮਿਹਰ ਬਣਾਈ ਰੱਖੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਕਿਰਪਾ ਕਰਨਾ, ਮਿਹਰ ਕਰਨਾ ਸਭ ਤੇ।